ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਵਾਲੀ ਗੱਲ ਹੈ ਕਿ ਐਸੇ ਐਸੇ ਸੰਘਰਸ਼ ਆਪਣੇ ਹੀ ਦੇਸ਼ ਵਿੱਚ ਕਰਨੇ ਪੈ ਜਾਣ। ਅਸੀਂ ਪਹਿਲਾਂ ਬਗਾਨਿਆਂ ਨਾਲ ਬੜੇ ਬੜੇ ਸੰਘਰਸ਼ ਲੜੇ ਐ, ਭਾਵੇਂ ਉਹ ਮੁਗਲ ਆਏ ਤੇ ਭਾਵੇਂ ਅੰਗਰੇਜ਼ ਆਏ। ਪਰ ਹੁਣ ਇਹ ਦੁੱਖ ਵਾਲੀ ਗੱਲ ਆ ਵੀ ਸਾਡੇ ਆਪਣੇ ਹੁੰਦਿਆਂ ਇਹ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਹੈ, ਤੇ ਜਾਂ ਕਿਸੇ ਵੀ ਧਰਮ ਦਾ ਜਿਹੜਾ ਇਹਨਾਂ ਨੇ ਲਿਆ ਮੁੱਦਾ ਬਹੁਤ ਵਧੀਆ, ਇਹ ਨਹੀਂ ਕੇਵਲ ਸਿੱਖਾਂ ਦਾ ਹੀ, ਕਿਉਂਕਿ ਸਿੱਖ ਸ਼ੁਰੂ ਤੋਂ ਲੈ ਕੇ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ ਆ ਰਿਹਾ ਤੇ ਭਲੇ ਦੀ ਗੱਲ ਕਰਦਾ। ਇਹਨਾਂ ਨੇ ਸਾਰਿਆਂ ਧਰਮਾਂ ਦਾ ਜਿਹੜਾ ਲਿਆ ਬਹੁਤ ਵਧੀਆ ਆ। ਤੇ ਕਹਿ ਰਹੇ ਨੇ, ਕੁਝ ਪਤਾ ਲੱਗਾ ਵੀ ਜਿਹੜੀ ਸਰਕਾਰ ਹੈ ਉਹ ਦੁਨੀਆ ਦੀ ਰਾਏ ਲੈਣ ਨੂੰ ਫਿਰਦੀ ਆ ਵੀ ਉਹ ਲੈ ਕੇ ਤੇ ਫੇਰ ਪਾਸ ਕਰਾਂਗੇ। ਅਸੀਂ ਗੱਲ ਚੱਲ ਰਹੀ ਸੀ, ਸਵਾਮੀ ਜਿਹੜੀ ਨਾਲ ਸਣ ਬੈਠੇ, ਅਸੀਂ ਕਿ ਇਹ ਤੋਂ ਵੱਧ ਕੀ ਰਾਏ ਹੋ ਸਕਦੀ ਹੈ ਵੀ ਜਿਹੜਾ ਬਾਦਲਾਂ ਨੇ ਜਿਹੜਾ ਕੀਤਾ, ਉਹਨਾਂ ਨੇ ਉਸ ਚੀਜ਼ ਦੀ ਬੇਅਦਬੀ ਦਾ ਕੋਈ ਫੈਸਲਾ ਨਹੀਂ ਕੀਤਾ ਤੇ ਉਹਨਾਂ ਦਾ ਅੱਜ ਵੇਖ ਲਓ ਹਾਸ਼ੀਏ ਤੋਂ ਵੀ ਥੱਲੇ ਚੱਲ ਗਏ ਨੇ, ਹੈਨਾ? ਤੇ ਜੇ ਇਹਨਾਂ ਨੇ ਜਾਣਾ ਤੇ ਫਿਰ ਇਹਦੀ ਮਰਜ਼ੀ ਹੈ, ਕਿਉਂਕਿ ਇਹ ਕਿਸੇ ਰਾਏ ਲੈਣ ਦੀ ਲੋੜ ਨਹੀਂ। ਇਹ ਤਾਂ ਸਪਸ਼ਟ ਹੈ ਵੀ ਹਰ ਇੱਕ ਬੱਚੇ ਬੱਚੇ ਨੇ ਕਹਿ ਦੇਣਾ ਵੀ ਇਹ ਬਣਨਾ ਚਾਹੀਦਾ, ਇਹ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਬਹੁਤ ਵਧੀਆ ਉਪਰਾਲਾ। ਤੇ ਇਹ ਜਿਹੜਾ ਸਿੰਘ ਭਾਈ ਗੁਰਜੀਤ ਸਿੰਘ ਜੀ ਐਨੇ ਚਿਰ ਤੋਂ ਬੈਠੇ ਨੇ, ਗੁਰੂ ਦੀ ਕਰਾਮਾਤ ਵਰਤ ਰਹੀ ਹੈ। ਨਹੀਂ ਤਾਂ ਇਹਦੇ ਦੋ ਦਿਨ ਬਹਿ ਕੇ ਵੇਖ ਲਓ ਕਿ ਅਗਲਾ ਭੋਗ ਪੈ ਜਾਂਦਾ, ਪਰ ਇਹ ਗੁਰੂ ਦੀ ਕਿਰਪਾ ਹੈ, ਗੁਰੂ ਦੀ ਬਖਸ਼ਿਸ਼ ਹੈ। ਸੋ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਵੀ ਹੈ। ਰਸਤੇ 'ਚ ਆਉਂਦਿਆਂ ਬਾਬਾ ਬਲਵੀਰ ਸਿੰਘ ਬੁੱਢਾ ਦਲ ਵਾਲਿਆਂ ਦੇ ਵੀ ਫੋਨ ਆਏ, ਉਹ ਵੀ ਇੱਕ ਦੇ ਦਿਨ ਚ ਆਉਣਗੇ, ਕਹਿੰਦੇ ਅਸੀਂ ਵੀ ਆਉਣਾ, ਹਾਜ਼ਰੀ ਭਰਾਂਗੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਸਰਕਾਰਾਂ ਨੂੰ ਇਹਦੇ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ, ਜਿੰਨਾ ਜਲਦੀ ਹੋ ਸਕੇ ਇਹ ਕਾਨੂੰਨ ਪਾਸ ਕਰ ਦੇਣਾ ਚਾਹੀਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਹੁਣੇ ਬਾਬਾ ਜੀ ਨੂੰ ਸੁਣਿਆ ਕਿ ਦੋ ਚੀਜ਼ਾਂ ਅਹਿਮ ਨਿਕਲ ਕੇ ਆਉਂਦੀਆਂ ਹਨ। ਪਹਿਲੀ ਗੱਲ ਇਹ ਹੈ ਕਿ ਗੁਰੂ, ਜਿਸ ਨੂੰ ਅਸੀਂ ਗੁਰੂ ਮੰਨਦੇ ਹਾਂ, ਸਾਡਾ ਸਨਾਤਨ ਵੀ ਇਹ ਕਹਿੰਦਾ ਕਿ ਗੁਰੂ ਤੋਂ ਵੱਡਾ ਇਸ ਸੰਸਾਰ ਵਿੱਚ ਕੋਈ ਨਹੀਂ। ਜੋ ਕੁਝ ਹੈ ਸਾਰਾ ਕੁਝ ਗੁਰੂ 'ਚ ਸਮਾਇਆ ਹੋਇਆ ਹੈ ਔਰ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਦੇ ਹਾਂ। ਪੂਰੀ ਦੁਨੀਆ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੀ ਹੈ, ਪਰ ਆਪਾਂ ਜਾਣਦੇ ਹਾਂ ਕਿ ਸੁਪਰੀਮ ਕੋਰਟ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਲਿਵਿੰਗ ਗੁਰੂ, ਯਾਨੀ ਕਿ ਜਿੰਦਾ ਗੁਰੂ ਮੰਨਿਆ, ਇਸ ਕਲਯੁਗ ਦਾ ਗੁਰੂ ਹੈ। ਮੇਰਾ ਨਹੀਂ ਮਨ ਕਹਿੰਦਾ ਕਿ ਕੋਈ ਇਨਸਾਨ ਇਸ ਤੋਂ ਮੁਨਕਰ ਹੋਵੇ ਕਿ ਗੁਰੂ ਦੀ ਬੇਅਦਬੀ ਦੇ ਖਿਲਾਫ ਅਗਰ ਕਾਨੂੰਨ ਬਣਦਾ ਹੈ ਔਰ ਉਸ ਲਈ ਸਰਵੇ ਕਰਨਾ ਪਵੇ, ਇਹਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਹਰ ਇਨਸਾਨ ਮਨ ਤੋਂ ਕਹਿ ਰਿਹਾ ਹੈ, ਬਿਰਲਾਪ ਕਰਕੇ ਤੜਫ ਤੜਫ ਕੇ ਇਹ ਗੱਲ ਕਹਿ ਰਿਹਾ ਹੈ। ਔਰ ਉਸ ਦਾ ਸਾਖਸ਼ਾਤ ਉਦਾਹਰਣ ਸਾਡੇ ਕੋਲ ਭਾਈ ਸਾਹਿਬ ਜੋ ਖਾਲਸਾ ਜੀ ਸਾਡੇ ਤਿੰਨ ਸੌ ਫੁੱਟ ਉੱਤੇ ਬਹਿ ਕੇ ਦੁਨੀਆ ਨੂੰ ਇਸ ਦੱਸਣਾ ਚਾਹ ਰਹੇ ਨੇ ਕਿ ਗੁਰੂ ਦੀ ਬੇਅਦਬੀ ਤੋਂ ਹਿਰਦੇ ਵਲੂੰਧਰੇ ਜਾਂਦੇ ਹਨ, ਦੁੱਖ ਹੁੰਦਾ ਹੈ। ਤੇ ਇਸ ਲਈ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਅੱਜ ਤੱਕ ਜਿੰਨੇ ਵੀ ਧਰਮ ਗ੍ਰੰਥ ਸਾਡੇ ਕੋਲ ਹਨ, ਉਹ ਸਾਰੇ ਇਹੀ ਗੱਲ ਕਹਿੰਦੇ ਕਿ ਗੁਰੂ ਤੋਂ ਵੱਡਾ ਦੁਨੀਆ ਵਿੱਚ ਕੋਈ ਨਹੀਂ ਹੈ ਔਰ ਗੁਰੂ ਦੀ ਬੇਅਦਬੀ ਕਰਨ ਵਾਲੇ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਹੈ ਔਰ ਬੜੀ ਜਲਦੀ ਬਣਨਾ ਚਾਹੀਦਾ ਹੈ। ਬਾਬਾ ਜੀ ਨੇ ਹੁਣੇ ਬਚਨ ਕੀਤੇ ਹਨ ਕਿ ਪਹਿਲੀਆਂ ਸਰਕਾਰਾਂ ਉਹਨਾਂ ਨੇ ਕੋਈ ਘੱਟ ਕੰਮ ਨਹੀਂ ਕੀਤੇ ਸੀ। ਬਾਦਲ ਸਾਹਿਬ ਦੇ ਕੰਮ ਦੁਨੀਆ 'ਚ ਬੋਲਦੇ ਸਨ, ਪਰ ਬੇਅਦਬੀ ਨਾ ਦੇ ਕਾਨੂੰਨ ਨਾ ਬਣਨ ਕਰਕੇ ਬੇਅਦਬੀ ਵਾਲਿਆਂ ਦੇ ਖਿਲਾਫ ਜਿਹੜੀ ਕਾਰਵਾਈ ਨਹੀਂ ਹੋਈ, ਇਸ ਕਾਰਨ ਉਹ ਸਰਕਾਰ ਜੜ੍ਹ ਤੋਂ ਖਤਮ ਹੋ ਗਈ ਔਰ ਉਸ ਦਾ ਅਸੀਂ ਹਾਲ ਦੇਖ ਰਹੇ ਹਾਂ। ਇਸ ਲਈ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਲੋਕਾਂ ਨੇ ਇਸ ਸਰਕਾਰ ਨੂੰ ਇਸੇ ਲਈ ਬਣਾਇਆ ਸੀ ਕਿ ਇਹ ਸਰਕਾਰ ਜਲਦੀ ਤੋਂ ਜਲਦੀ ਇਹ ਕਾਨੂੰਨ ਪਾਸ ਕਰੇਗੀ। ਲੇਕਿਨ ਚਾਰ ਸਾਲ ਤੋਂ ਬਾਅਦ ਅਗਰ ਸਰਕਾਰ ਜਾਗੀ ਹੈ, ਤਿੰਨ ਸਾਲ ਤੋਂ ਬਾਅਦ, ਪਰ ਫਿਰ ਕੋਈ ਬਹਾਨਾ ਬਣਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਉਹ ਸਾਰੇ ਗੁਰਸਿੱਖਾਂ ਦੇ ਮਨ 'ਚ, ਸਾਰੇ ਸਮਾਜ ਦੇ ਮਨ 'ਚ, ਸਾਰੇ ਧਰਮਾਂ ਦੇ ਮਨ 'ਚ ਇਸ ਤੋਂ ਪੀੜ ਪੈਦਾ ਹੋਣੀ ਹੈ। ਇਸ ਲਈ ਇਹ ਚਾਹੀਦਾ ਕਿ ਜਲਦੀ ਤੋਂ ਜਲਦੀ ਇਹ ਕਾਨੂੰਨ ਬਣੇ ਔਰ ਸਾਰੇ ਪੰਜਾਬ 'ਚ ਭਾਈਚਾਰਾ ਵਧੇ, ਸ਼ਾਂਤੀ ਵਧੇ, ਗੁਰੂ ਦਾ ਉਪਦੇਸ਼ ਫੈਲੇ ਔਰ ਅਸੀਂ ਗੁਰੂ ਦੀ ਸੇਵਾ ਨਿਧੜਕ ਹੋ ਕੇ, ਨਿਰਭਉ ਹੋ ਕੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਮੀ ਜੀ, ਇੱਕ ਮੈਂ ਤੁਹਾਡੇ ਰਾਹੀਂ ਇਹ ਚੈਨਲਾਂ ਦੇ ਮਾਧਿਅਮ ਤੋਂ ਗੱਲ ਜਿਹੜੀ ਹੈ ਪਹੁੰਚਾਉਣਾ ਚਾਹੁੰਦਾ ਸਰਕਾਰ ਤੱਕ ਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਸਾਰੇ ਧਰਮਾਂ ਦੇ ਗੁਣੀ ਗਿਆਨੀਆਂ ਦੀ ਵਿਚਾਰ ਲੈਣੀ ਹੈ। ਆਪ ਜੀ ਉਸ ਦਿਨ ਸ਼ਾਮਲ ਸੀਗੇ, ਮਹਾਂਪੁਰਖ ਅੱਜ ਆਏ ਨੇ, ਇਹ ਵੀ ਮਹਾਂਪੁਰਖ ਉਸ ਦਿਨ ਗਏ ਸੀਗੇ, ਕੈਥੋਲਿਕ ਚਰਚ ਵਾਲੇ ਵੀ ਆ ਗਏ, ਇਮਾਮ ਸਾਹਿਬ ਦੀ ਟੀਮ ਆ ਗਈ ਉੱਥੇ।
ਜੀ।
ਤੇ ਅਜੇ ਹੁਣ ਕਿਹੜਾ ਬਾਕੀ ਹੈ ਜਾਂ ਕੀ ਇਹ ਕੋਈ ਬਹਾਨੇਬਾਜ਼ੀ ਸਰਕਾਰ ਦੀ ਚੱਲ ਰਹੀ ਜਾਂ ਕੀ ਹੈ? ਮਤਲਬ ਹੁਣ ਤੁਹਾਡੇ ਤੋਂ ਵੱਧ ਸਨਾਤਨ ਦਾ ਵਿਆਖਿਆ ਕਰ ਬਾਬਾ ਜੀ, ਇਹਨਾਂ ਤੋਂ ਵੱਧ ਹੈ ਕੋਈ ਹੈ ਜਿੰਨਾ ਸਨਾਤਨ, ਈਵਨ ਕਿ ਉਹ ਇਹ ਸਾਰਿਆਂ ਦੇ ਹੀ ਨੇ।
ਨਹੀਂ ਨਹੀਂ ਨਹੀਂ, ਬਹੁਤ, ਹਾਂਜੀ, ਇਹ ਸਾਰਿਆਂ ਦਾ ਹੀ ਹੈ ਤਾਂ।
ਉਸ ਦਿਨ ਉਹ ਉੱਥੇ ਬੈਠਿਆ ਇਹਨਾਂ ਨੇ ਇਸਲਾਮ ਦੀ ਵਿਆਖਿਆ ਵੀ ਕੀਤੀ ਹੈ, ਕ੍ਰਿਸਚੀਅਨਿਟੀ ਦੀ ਵੀ ਕੀਤੀ ਹੈ, ਤੇ ਸਿੱਖ ਮਤ ਦੀ ਤਾਂ ਬਹੁਤ ਲੰਮੀ ਇਹਨਾਂ ਕੋਲ ਵਿਖਿਆਨ ਹੈ, ਘੰਟਿਆਂ ਬੱਧੀ ਇਹ ਵਿਚਾਰ ਕਰ ਸਕਦੇ। ਸੋ ਐਸੇ ਗੁਣੀ ਗਿਆਨੀਆਂ ਦੇ ਹੁੰਦਿਆਂ ਵੀ ਇਹ ਮੀਟਿੰਗ ਹੋ ਚੁੱਕੀ ਹੈ। ਇੱਕ ਮੀਟਿੰਗ ਵੀ ਫਿਰ ਕੋਈ ਪ੍ਰਾਈਵੇਟ ਸਥਾਨ ਤੇ ਨਹੀਂ ਹੋਈ, ਡੀਜੀਪੀ ਆਫਿਸ ਦੇ ਵਿੱਚ ਮੀਟਿੰਗ ਹੁੰਦੀ ਹੈ ਤੇ ਜਿਹੜੇ ਨੋਡਲ ਅਫਸਰ ਲੱਗੇ ਹੋਏ ਸੀਗੇ ਐਲ ਕੇ ਯਾਦਵ ਸਾਹਿਬ, ਉਹਨਾਂ ਦੇ ਰਾਹੀਂ ਉਹ ਮੀਟਿੰਗ ਸਾਰੇ ਧਰਮਾਂ ਵਾਲਿਆਂ ਨੇ ਇੱਕ ਮਤ ਹੋ ਕੇ ਕਹਿ ਦਿੱਤਾ ਕਿ ਸਾਨੂੰ ਕਾਨੂੰਨ ਚਾਹੀਦਾ। ਤੇ ਉਸ ਤੋਂ ਬਾਅਦ ਹੁਣ ਸਵਾਮੀ ਜੀ ਤੁਸੀਂ ਕੀ ਕਹਿਣਾ ਚਾਹੋਗੇ, ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿਉਂ ਟੰਗ ਅੜਾ ਰਹੇ ਨੇ ਵਿੱਚ?
ਮੈਂ ਅਗਰ ਰਾਜਨੀਤੀ ਦੀ ਗੱਲ ਕਰਾਂ ਤੇ ਉਹਦੇ ਪਿੱਛੇ ਮੈਨੂੰ ਇੱਕ ਕਾਰਨ ਲੱਗਦਾ ਕਿ ਜੋ ਕੇਜਰੀਵਾਲ ਸਾਹਿਬ ਹਨ ਜਾਂ ਸਿਸੋਦੀਆ ਜੀ ਹਨ, ਸ਼ਾਇਦ ਇਹਨਾਂ ਨੂੰ ਪੰਜਾਬ ਦੀ ਜਿਹੜੀ ਨਬਜ ਹੈ, ਕਿਉਂਕਿ ਪੰਜਾਬ ਗੁਰੂਆਂ ਦੇ ਨਾਮ ਤੇ ਵਸਦਾ ਹੈ, ਉਸ ਦੀ ਸਮਝ ਨਹੀਂ ਹੈ, ਕਿਉਂਕਿ ਮਾਨ ਸਾਹਿਬ ਨੂੰ ਤਾਂ ਸਮਝ ਹੋਣੀ ਚਾਹੀਦੀ ਹੈ, ਕਿਉਂਕਿ ਮਾਨ ਸਾਹਿਬ ਪੰਜਾਬ 'ਚ ਵਿਚਰਦੇ ਹਨ ਔਰ ਉਹਨਾਂ ਨੂੰ ਇਹ ਪਤਾ ਹੈ ਕਿ ਅਗਰ ਪੰਜਾਬ 'ਚ ਸਰਕਾਰ ਆਈ ਹੈ ਤਾਂ ਇੱਕੋ ਇੱਕ ਕਾਰਨ ਹੈ ਕਿ ਲੋਕਾਂ ਦੇ ਮਨ 'ਚ ਸੀ ਕਿ ਗੁਰੂ ਦੀ ਬੇਅਦਬੀ ਦਾ ਜੋ ਬਦਲਾ ਹੈ, ਬਦਲੇ ਦਾ ਭਾਵ ਗੁਰੂ ਦੀ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਜੀ ਹੂੰ ਇਨਸਾਫ ਮਿਲੇਗਾ
ਤੇ ਮੇਰਾ ਇਹ ਮੰਨਣਾ ਹੈ ਕਿ ਇਹ ਛੋਟੀ ਸੋਚ ਦੀ ਗੱਲ ਹੈ ਕਿ ਅਗਰ ਐਸਾ ਨਹੀਂ ਹੁੰਦਾ।
ਮਾਨ ਨੇ ਇਲੈਕਸ਼ਨ ਮਾਨ ਨੇ ਇਲੈਕਸ਼ਨ ਹੀ ਇਸੇ ਬੇਸ ਉੱਤੇ ਲੜੀ ਹੈ।
ਉਹੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ ਸਾਡੀ ਸਮਝ ਨਹੀਂ ਹੈ, ਅਸੀਂ ਨਹੀਂ ਜਾਣਦੇ ਪੰਜਾਬ ਬਾਰੇ। ਅਗਰ ਅਸੀਂ ਐਸਾ ਸੋਚਦੇ ਹਾਂ, ਅਗਰ ਅਸੀਂ ਸ਼ੁੱਧ ਹਿਰਦੇ ਤੋਂ ਸਾਰੇ ਪੰਜਾਬੀ, ਪੰਜਾਬੀ ਤੋਂ ਭਾਵ ਇਕੱਲੇ ਸਿੱਖ ਲੋਕ ਨਹੀਂ ਹੈ, ਪੰਜਾਬੀ ਤੋਂ ਭਾਵ ਇੱਥੇ ਹਿੰਦੂ ਵਸਦੇ ਆ ਉਹ ਵੀ ਪੰਜਾਬੀ ਨੇ, ਇੱਥੇ ਹੋਰ ਜੋ ਵੀ ਵਸ ਰਹੇ ਆ ਸਭ ਪੰਜਾਬੀ ਹਨ ਔਰ ਪੰਜਾਬੀਆਂ ਨੂੰ ਪਤਾ ਹੈ ਕਿ ਗੁਰੂ ਤੋਂ ਵੱਧ ਕੇ ਸਾਡੇ ਵਾਸਤੇ ਹੋਰ ਕੁਝ ਨਹੀਂ ਹੈ। ਇਸ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਇਸ 'ਚ ਸਰਕਾਰ ਦਾ ਵੀ ਭਲਾ ਹੈ ਮੇਰੇ ਅਨੁਸਾਰ, ਅਗਰ ਉਹ ਕਰ ਦਿੰਦੇ ਆ ਤੇ ਸਰਕਾਰ ਦਾ ਇੱਕ ਨਾਮ ਰਹਿਣਾ ਕਿ ਇਹਨਾਂ ਨੇ ਗੁਰੂ ਦੀ ਬੇਅਦਬੀ ਦਾ ਇਨਸਾਫ ਦਿੱਤਾ ਹੈ, ਲੋਕਾਂ ਦਾ ਜਿਹੜਾ ਭਾਵਨਾ ਹੈ, ਭਾਵਨਾ ਨੂੰ ਸਮਝਿਆ ਤੇ ਭਾਵਨਾ ਨੂੰ ਸਮਝਣ ਦੀ ਜ਼ਰੂਰਤ ਹੈ।
ਜੇ ਬਣਾ ਦਿੰਦੇ ਆ ਤੇ ਫਿਰ ਸਰਕਾਰ ਵੱਲੋਂ ਸਜ਼ਾ ਦਾ ਕੋਈ ਨਾ ਕੋਈ ਜਦੇ ਬਣ ਜਾਂਦਾ,
ਜੀ।
ਹਾਂਜੀ,
ਤੇ ਨਹੀਂ ਤਾਂ ਫਿਰ ਜਿਹੜਾ ਕਾਨੂੰਨ ਸਿੱਖਾਂ ਨੂੰ ਸਿੰਘਾਂ ਨੂੰ ਆਪਣੇ ਹੱਥ ਲੈਣਾ ਪੈਂਦਾ।
ਉਹ
ਲਿਖਿਆ ਨਾ, ਗੁਰ ਕੀ ਨਿੰਦਾ ਸੁਣਿਆ ਨਾ ਕਾਨ,
ਕਾਨ
ਭੇਟ ਕਰੇ।
ਭੇਟਾ ਸੰਗ ਕਰੇ ਕੁਰਬਾਨ।
ਕੁਰਬਾਨ,
ਫਿਰ ਇਹ ਕਰਨਾ ਪੈਂਦਾ, ਜੇ ਕਿਸੇ ਨੇ ਕੁਝ ਕਰਨਾ ਨਹੀਂ ਤੇ ਫਿਰ ਇਹ ਮੁੜ ਕੇ ਹੱਥ ਤੇ ਕਾਨੂੰਨ ਲੈਣਾ ਪੈਂਦਾ।
ਉਹ ਫਿਰ ਇਹੀ ਗੱਲ ਹੈ ਨਾ ਵੀ ਹੁਣ ਜੇ ਆਪਾਂ ਮੁਲਕ 'ਚ ਰਹਿ ਰਹੇ, ਜਿਸ ਮੁਲਕ 'ਚ ਆਪਾਂ ਰਹਿ ਰਹੇ ਹਾਂ ਉੱਥੇ ਕਾਨੂੰਨ ਦਾ ਰਾਜ ਕਹਿੰਦੇ ਆ ਨਾ,
ਕਾਨੂੰਨ।
ਹਾਂ,
ਤੇ ਜੇ ਕਾਨੂੰਨ ਦਾ ਰਾਜ ਹੈ ਤੇ ਜੇ ਸਾਡੇ ਕੋਲ ਕਾਨੂੰਨ ਹੀ ਹੈ ਨਹੀਂ ਫਿਰ ਆਪਾਂ ਮੰਗਣਾ ਤਾਂ ਪੈਣਾ ਹੀ ਹੈ।
ਬਿਲ ਬਿਲਕੁਲ ਬਿਲਕੁਲ।
ਹੁਣ ਇਹ ਸਰਕਾਰ ਤੋਂ ਅਸੀਂ ਮੰਗਦੇ ਪਏ ਆ। ਇੱਕ ਮੈਂ ਪੱਤਰਕਾਰ ਭਰਾਵਾਂ ਨੂੰ ਇੱਕ ਦੱਸਣਾ ਚਾਹੁੰਦਾ ਕਿ ਬਾਬਾ ਸੁਖਦੇਵ ਸਿੰਘ ਜੀ ਇਹ ਵੀ ਉਸ ਦਿਨ ਨਾਲ ਗਏ ਸੀਗੇ ਜਿਹੜੀ ਸਰਬ ਧਰਮ ਮੀਟਿੰਗ ਹੋਈ ਹੈ।
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸੰਨ ਪੰਦਰਾਂ ਤੋਂ ਲੈ ਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਤੇ ਜਿਹੜੀਆਂ ਕੋਈ ਚਾਰ ਸੌ ਤੇ ਤਿਰਾਸੀ ਚੁਰਾਸੀ ਥਾਵਾਂ ਤੇ ਬੇਅਦਬੀਆਂ ਹੋ ਚੁੱਕੀਆਂ, ਔਰ ਸੰਨ ਪੰਦਰਾਂ ਤੋਂ ਲੈ ਕੇ ਅੱਜ ਤੱਕ ਸਿੱਖ ਸੰਗਤਾਂ, ਪੰਜਾਬ ਦੇ ਆਮ ਵਾਸੀ, ਬਹੁਤ ਸਾਰੇ ਹਿੰਦੂ ਵੀਰ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਸਤਿਕਾਰ ਪਿਆਰ ਕਰਦੇ ਆ, ਮਤਲਬ ਵਲੂੰਧਰੇ ਹੋਏ ਹਿਰਦਿਆਂ ਨੂੰ ਲੈ ਕੇ ਰੋਂਦੇ ਹੋਏ, ਕਲਪਦੇ ਹੋਏ ਅੱਜ ਤੱਕ ਇਹਨਾਂ ਬੇਅਦਬੀਆਂ ਨੂੰ ਠੱਲ ਪਾਉਣ ਦੇ ਕੋਈ ਐਸੇ ਕੋਸ਼ਿਸ਼ ਨਹੀਂ ਜਿਹੜੀ ਨਹੀਂ ਕਰ ਰਹੇ। ਉਹ ਕਰਦੇ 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 ਅੱਜ ਇੱਥੋਂ ਤੱਕ ਗੱਲ ਆ ਗਈ। ਤੇ ਉਦੋਂ ਪਹਿਲੋਂ ਭਾਈ ਗੁਰਬਖਸ਼ ਸਿੰਘ ਭੇਟ ਚੜ ਗਏ, ਇਹ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਵਾਸਤੇ। ਸੋ ਇਸ ਵਾਸਤੇ ਵੀ ਹੁਣ ਚੱਲਦੇ ਚੱਲਦੇ ਗੱਲਾਂ ਮਹਾਂਪੁਰਸ਼ਾਂ ਨੂੰ ਵੀ ਦੱਸੀਆਂ ਆ। ਪਿਛਲੀ ਅੱਠ ਤਰੀਕ ਨੂੰ ਮੀਟਿੰਗ ਸੀਗੀ ਐਲ ਕੇ ਯਾਦਵ ਸਾਹਿਬ ਦੇ ਨਾਲ, ਦਾਸ ਵੀ ਉਹਦੇ ਨਾਲ ਸੀਗਾ। ਬਹੁਤ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ, ਬੜਾ ਵਧੀਆ ਸਾਨੂੰ ਭਰੋਸਾ ਸੀ ਵੀ ਉਹ ਇਦਾਂ ਹੁਣ ਨਹੀਂ ਕਰਨਗੇ ਟਾਲਾ ਮਟਾਲਾ। ਪਰ ਅੱਜ ਜਿਹੜਾ ਅੱਜ ਹੁਣ ਫੇਰ ਸੁਣ ਰਹੇ ਆ ਵੀ ਮਤਲਬ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਇਹ ਹੁਣ ਵੀ ਲੋਕ ਰਾਏ ਲੈਣੀ ਹੈ। ਦੇਖੋ, ਜਦੋਂ ਸਾਰੇ ਧਰਮਾਂ ਦੇ ਆਗੂਆਂ ਨੇ ਆਪ ਹਾਜ਼ਰ ਹੋ ਕੇ ਤੇ ਇਹ ਪ੍ਰੋੜਤਾ ਦੇ ਨਾਲ ਕਹਿ ਦਿੱਤਾ ਵੀ ਇਹ ਕਾਨੂੰਨ ਦੀ ਅੱਜ ਲੋੜ ਵੀ ਹੈ, ਲੋਕਾਂ ਦੀ ਮੰਗ ਵੀ ਹੈ ਤੇ ਸਮਾਜ ਨੂੰ ਜੋੜ ਕੇ ਰੱਖਣ ਦਾ ਇੱਕ ਬਹੁਤ ਵੱਡਾ ਜਰੀਆ ਵੀ ਹੈ। ਸੋ ਇਸ ਵਾਸਤੇ ਕਾਨੂੰਨ ਬਣਨਾ ਚਾਹੀਦਾ। ਪਰ ਇਹ ਕਾਨੂੰਨ ਅੱਜ ਤੱਕ ਸਾਨੂੰ ਇਦਾਂ ਲੱਗ ਰਿਹਾ ਜਿਵੇਂ ਠੰਡੇ ਬਸਤੇ ਵਿੱਚ ਪਾਉਣ ਵਾਲੀਆਂ ਗੱਲਾਂ ਹੋ ਰਹੀਆਂ ਨੇ, ਜੋ ਕਿ ਬਹੁਤ ਨਿਰਾਸ਼ਾਜਨਕ ਨੇ ਤੇ ਆਉਣ ਵਾਲੇ ਸਮੇਂ ਨੂੰ ਚੰਗੀ ਚੰਗਾ ਜਾਣ ਕੇ ਨਹੀਂ ਵੇਖਿਆ ਜਾ ਸਕਦਾ ਵੀ ਆਉਣ ਵਾਲਾ ਸਮਾਂ ਸਮਾਜ 'ਚ ਚੰਗਾ ਆਊਗਾ। ਨਹੀਂ, ਇਹ ਦਿਨੋਂ ਦਿਨ ਕਲਾ ਕਲੇਸ਼ ਵਧੇਗੀ ਤੇ ਕਲਾ ਕਲੇਸ਼ ਵਧਦਿਆਂ ਵਧਦਿਆਂ ਸਾਡਾ ਆਪਦਾ ਹੀ ਜਿਵੇਂ ਹੁੰਦਾ ਨਾ ਵੀ ਆਪਦਾ ਘਰ ਦਾ ਘਰ 'ਚ ਹੀ ਸੱਤਿਆਨਾਸ਼ ਹੁੰਦਾ, ਐਵੇਂ ਘਰ ਦਾ ਘਰ 'ਚ ਹੀ ਸੱਤਿਆਨਾਸ਼ ਹੋਣ ਵਾਲੀ ਗੱਲ ਹੈ। ਮੈਂ ਇੱਕ ਬੇਨਤੀ ਕਰਦਾ ਵੀ ਹੁਣ ਭਾਈ ਗੁਰਜੀਤ ਸਿੰਘ ਜਿਹੜੇ ਸਾਢੇ ਚਾਰ ਸੌ ਫੁੱਟ ਟਾਵਰ ਤੇ ਬੜੇ ਲੰਮੇ ਸਮੇਂ ਤੋਂ ਬੈਠੇ ਆ, ਹੁਣ ਉਹਨਾਂ ਦੇ ਸਰੀਰ ਦੀ ਕੀ ਹਾਲਤ ਹੈ, ਅਸੀਂ ਕੂਕ ਕੂਕ ਕੇ ਕਹਿ ਰਹੇ ਹਾਂ ਵੀ ਉਹ ਬੜੇ ਨਾਜ਼ੁਕ ਹਾਲਾਤ ਦੇ ਵਿੱਚ ਨੇ। ਆ ਪਿਛਲੇ ਪੰਜ ਚਾਰ ਦਿਨਾਂ ਦੇ ਵਿੱਚ ਉਹ ਅੱਠ ਅੱਠ ਦਸ ਦਸ ਘੰਟੇ ਬੇਹੋਸ਼ ਰਹਿੰਦੇ ਆ। ਹਾਂਜੀ, ਤੇ ਇਸ ਹਾਲਾਤ ਵਿੱਚੋਂ ਲੰਘ ਰਹੇ ਆ।
ਬਿਲਕੁਲ।
ਤੇ ਮੈਨੂੰ ਇੱਥੇ ਬਚਨ ਯਾਦ ਆਉਂਦੇ ਆ ਬਾਬਾ ਸਧਨਾ ਜੀ ਦੇ ਵੀ ਮਹਾਰਾਜ ਬਚਨ ਹੈ ਨਾ ਬਾਬਾ ਸਧਨਾ ਜੀ ਦੇ, ਪ੍ਰਾਣ ਗਏ ਸਾਗਰ ਮਿਲੇ ਹੁਣ ਕਾਮ ਨਾ ਆਵੇ, ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਰਮਾਉ, ਬੋੜ ਮੋਹ ਨੌਕਾ ਮਿਲੇ ਕੋ ਕਾਹੇ ਚੜਾਵੋ।
ਹੂੰ ਹੂੰ
ਜਦੋਂ ਡੁੱਬ ਕੇ ਮਰ ਗਿਆ ਫਿਰ ਕਿਸ਼ਤੀ ਲੈ ਕੇ ਆਇਆ ਤੇ ਫਿਰ ਉਹ ਕਿਸ਼ਤੀ ਲਿਆ ਕੇ ਆਉਣ ਦਾ ਉਹਦਾ ਫਾਇਦਾ ਕੀ?
ਵਾਹਿਗੁਰੂ।
ਸਾਡੇ ਭਾਈ ਗੁਰਵੰਤ ਸਿੰਘ ਜੀ ਸ਼ਹੀਦ ਹੋ ਗਏ। ਹਾਂਜੀ, ਇਸੇ ਇਹਨਾਂ ਮਾਮਲਿਆਂ ਦੇ ਵਿੱਚ ਅਨੇਕਾਂ ਲੋਕ ਜੇਲ੍ਹਾਂ 'ਚ ਨੇ, ਜਿਹੜੇ ਦੋਖੀ ਨੇ, ਜਿਹੜੇ ਦੁਸ਼ਟ ਨੇ, ਜਿਹੜੇ ਸਮਾਜ ਦੇ ਦੁਸ਼ਮਣ ਨੇ, ਜਿਹੜੇ ਧਰਮ ਦੇ ਦੁਸ਼ਮਣ ਨੇ, ਉਹ ਅੱਜ ਸਿਕਿਉਰਟੀਆਂ ਲੈ ਕੇ ਤੇ ਪਾਇਲਟ ਗੱਡੀਆਂ ਲੈ ਕੇ ਤੇ ਸਾਨੂੰ ਉਲਟਾ ਚੜਾਉਂਦੇ ਫਿਰਦੇ ਆ।
ਹੂੰ ਹੂੰ ਬਿਲਕੁਲ।
ਇਦੋਂ ਵੱਡਾ ਹਨੇਰ ਕੀ ਆਊਗਾ ਜੀ? ਕੁਛ ਹੈ ਇਦੋਂ ਵੱਡੇ ਹਨੇਰ ਦੀ? ਤੇ ਪਰ ਮੈਂ ਆ ਦੁਹਾਈ ਹੈ ਰੱਬ ਦੀ, ਅਜੇ ਦੋ ਦਿਨ ਸੈਸ਼ਨ ਦੇ ਹੋਰ ਵਧੇ ਐ, ਦੋ ਦਿਨ ਸੈਸ਼ਨ ਦੇ ਹੋਰ ਵਧੇ ਐ। ਤੇ ਮੈਂ ਦੋ ਬੇਨਤੀਆਂ ਪਹਿਲਾਂ ਵੀ ਮੈਂ ਚੈਨਲ ਤੇ ਕੀਤੀਆਂ ਤੇ ਇੱਥੇ ਵੀ ਮੈਂ ਬੇਨਤੀ ਕਰਦਾ ਵੀ ਇੱਕ ਤਾਂ ਦਿਨ ਰਾਤ ਦੇ ਵਿੱਚ ਜਿ- ਜਿੰਨੀਆਂ ਵੀ ਵੀਡੀਓ ਪਾਈਆਂ ਜਾ ਸਕਦੀਆਂ ਇਸ ਕਾਨੂੰਨ ਦੇ ਸਬੰਧ ਵਿੱਚ, ਉਹ ਵੱਧ ਤੋਂ ਵੱਧ ਮੇਰੇ ਵੀਰ ਗੁਰਸਿੱਖ ਯੋਧੇ, ਗੁਰੂ ਨੂੰ ਪਿਆਰ ਕਰਨ ਵਾਲੇ ਹਿੰਦੂ ਵੀਰ, ਸਨਾਤਨੀ ਵੀਰ, ਜਿਹੜੇ ਵੀ ਵੀਡੀਓ ਪਾ ਸਕਦੇ ਹੋ, ਪਾ ਕੇ ਤੇ ਸਰਕਾਰ ਨੂੰ ਰਾਤੋਂ ਰਾਤ ਚੌਵੀ ਘੰਟਿਆਂ ਵਿੱਚ ਦੱਸਣ ਵੀ ਇਹ ਲੋਕ ਰਾਏ ਹੈ ਵੀ ਇਹ ਕਾਨੂੰਨ ਬਣਨਾ ਚਾਹੀਦਾ।
ਬਿਲਕੁਲ ਜੀ।
ਤੇ ਦੂਜੀ ਬੇਨਤੀ ਮੇਰੀ ਇਹ ਹੈ ਵੀ ਅਸੀਂ ਅਹ, ਇਹ ਇੱਕ ਅਸੀਂ ਰਾਹ 'ਚ ਗੱਲਾਂ ਕਰਦੇ ਹਾਂ ਮਹਾਂਪੁਰਖਾਂ ਦੇ ਨਾਲ, ਇਹ ਇੱਕ ਅਨੋਖਾ ਜਿਹਾ ਸਮਾਂ, ਸੰਘਰਸ਼ ਮੁੱਢ ਤੋਂ ਲੈ ਕੇ ਸਾਡੀ ਸਿੱਖ ਕੌਮ ਕਰਦੀ ਤੁਰੀ ਆਉਂਦੀ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸੰਘਰਸ਼ ਕਰਦੀ ਤੁਰੀ ਆਉਂਦੀ ਅੱਜ ਤੱਕ। ਔਰ ਆ ਜਿਹੜਾ ਰੂਪ ਅੱਜ ਹੈ ਨਾ ਸੰਘਰਸ਼ ਦਾ, ਇਹ ਰੂਪ ਪਹਿਲਾਂ ਨਹੀਂ ਵੇਖਿਆ ਤੇ ਇਹ ਰੂਪ ਇੰਨਾ ਕੁ ਅਹ, ਨਿਰਾਸ਼ ਵੀ ਕਰਦਾ, ਕਿਉਂਕਿ ਧਰਨੇ ਲਾਉਣੇ ਅਗਲੇ ਡਾਂਗਾਂ ਮਾਰ ਕੇ ਭਜਾ ਦਿੰਦੇ ਆ। ਕਿਸਾਨਾਂ ਨੂੰ ਦੋ ਮੋਰਚਿਆਂ ਤੋਂ ਖਦੇੜਿਆ, ਡਾਂਗਾਂ ਮਾਰ ਕੇ ਖਦੇੜ ਦਿੱਤਾ। ਹੁਣ ਜ਼ਮੀਨਾਂ ਐਕਵਾਇਰ ਹੁੰਦੀਆਂ ਪਈਆਂ ਨੇ, ਡਾਂਗ ਦੇ ਨਾਲ ਉਹ ਜ਼ਮੀਨਾਂ ਰਿਕੁਆਇਰ ਕਰਦੇ ਪਏ ਆ, ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ ਪਿਆ। ਸੋ ਇਸ ਵਾਸਤੇ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਪਾਸੇ ਤੋਂ ਸੁੱਖ ਦਾ ਸਾਹ ਆਉਂਦਾ ਰਹਿਣ ਦਿਓ, ਧਰਮਾਂ ਦੇ ਪਾਸੇ ਤੋਂ ਸੁੱਖ ਸ਼ਾਂਤੀ ਪੰਜਾਬ ਦੇ ਵਿੱਚ ਪੰਜਾਬ ਦੇ ਵਾਸੀਆਂ ਨੂੰ ਪ੍ਰਦਾਨ ਕਰੀ ਰੱਖੋ। ਸੋ ਬੇਨਤੀ ਹੱਥ ਜੋੜ ਕੇ ਵੀ ਜਿੰਨ- ਜਿੰਨਾ ਵੀ ਹੋ ਸਕੇ ਓਨਾ ਇਨਸਾਨੀਅਤ ਨੂੰ ਜਾਣਦੇ ਹੋਇਆਂ ਛੇਤੀ ਤੋਂ ਛੇਤੀ ਕਾਨੂੰਨ ਬਣਾਇਆ ਜਾਵੇ, ਤਾਂ ਕਿ ਇੱਕ ਉਹ ਜਿਹੜੀ ਸਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਜਦੋਂ ਕੋਈ ਸਿੰਘ ਸ਼ਹੀਦ ਹੁੰਦਾ ਪਿਆ ਹੋਵੇ ਨਾ, ਉਦੋਂ ਸਾਧ ਸੰਗਤ ਜੀ ਵੇਖਿਆ ਨਹੀਂ ਜਾਂਦਾ, ਨਾ ਝੱਲਿਆ ਜਾਂਦਾ।
ਜੀ।
ਉਹ ਵੱਖਰੀ ਗੱਲ ਆ ਵੀ ਜਿਹਦੀਆਂ ਆਂਦਰਾਂ ਜੁੜੀਆਂ ਹੁੰਦੀਆਂ ਨਾ, ਉਹਨੂੰ ਦਰਦ ਹੁੰਦੀ ਹੈ, ਪਰ ਸਾਡੇ ਵੀ ਆਂਦਰਾਂ ਅਨੰਦਪੁਰ ਸਾਹਿਬ ਦੇ ਨਾਲ ਜੁੜੀਆਂ ਹੋਈਆਂ। ਸੋ ਇਸ ਵਾਸਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਬਹੁਤ ਕੀਮਤੀ ਕੌਮ ਦੇ ਹੀਰੇ ਨੇ ਭਾਈ ਗੁਰਜੀਤ ਸਿੰਘ ਜੀ, ਤੇ ਆਹ ਦੋ ਦਿਨਾਂ ਦਾ ਸੈਸ਼ਨ ਹੈ, ਇਹਨਾਂ ਦੋ ਦਿਨਾਂ ਦੇ ਵਿੱਚ ਕਾਨੂੰਨ ਬਣਾ ਕੇ ਨਾਲੇ ਤੇ ਭਾਈ ਗੁਰਜੀਤ ਸਿੰਘ ਦੀ ਜਾਨ ਬਚਾਈ ਜਾਵੇ ਤੇ ਨਾਲੇ ਸਾਰੇ ਪੰਜਾਬ ਵਾਸੀਆਂ ਦੀਆਂ ਅਸੀਸਾਂ ਲਈਆਂ ਜਾਣ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।